ਸੋਲਾਂ ਦੀ ਬਜਾਏ ਹੁਣ ਚੌਵੀ ਡਿਗਰੀ ਤੇ ਚਲਾਓ AC, ਦਿਨਾਂ ਵਿੱਚ ਹੀ ਪਏਗਾ ਤੁਹਾਡੇ ਬਿਜਲੀ ਬਿੱਲ ਦਾ ਫਰਕ। ਕਿਉਂ, ਮਜ਼ਾਕ ਨਹੀਂ ਹੈ, ਇਹ ਖਬਰ ਸੱਚੀ ਹੈ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Noor Varjot Talks ਤੇ ਮੈਂ ਤੁਹਾਡੇ ਨਾਲ Noor Varjot। ਗਰਮੀ ਦਾ ਸੀਜ਼ਨ ਹੈ, ਗਰਮੀ ਬਹੁਤ ਜ਼ਿਆਦਾ ਅੱਤ ਦੀ ਹੋਣੀ ਹੈ ਤੇ ਸਾਡੇ AC ਲੱਗ ਜਾਂਦੇ ਨੇ, ਅਸੀਂ ਕੂਲਰ ਦਾ ਇਸਤੇਮਾਲ ਕਰਦੇ ਹਾਂ ਔਰ AC ਦਾ ਵੀ ਇਸਤੇਮਾਲ ਕਰਦੇ ਹਾਂ। ਸੋ ਵੀ ਜਿਹੜੇ ਲੋਕ AC ਲੈਂਦੇ ਨੇ, ਜਦੋਂ ਤਾਂ ਤਾਪਮਾਨ ਵੱਧਦਾ ਜਾਂਦਾ ਵੱਧਦਾ ਜਾਂਦਾ ਤਾਂ AC ਦਾ ਜਿਹੜਾ ਅਸੀਂ ਡਿਗਰੀ ਹੈ, ਸੈਲਸੀਅਸ ਹੈ, ਉਹ ਘਟਦੀ ਜਾਂਦੀ ਹੈ। ਯਾਨੀ ਕਿ ਅਸੀਂ AC ਨੂੰ ਸੋਲਾਂ ਤੇ ਕਰ ਲੈਂਦੇ ਤਾਂ ਕਿ ਪੂਰੀ ਸਾਨੂੰ ਠੰਡਕ ਮਹਿਸੂਸ ਹੋਵੇ ਤੇ ਜ਼ਿਆਦਾ ਸਾਨੂੰ ਗਰਮੀ ਨਾ ਲੱਗੇ। ਸੋ ਜਿਵੇਂ ਜਿਵੇਂ AC ਦੀ ਡਿਗਰੀ ਘਟਦੀ ਜਾਂਦੀ ਹੈ, ਉਵੇਂ ਉਵੇਂ ਤੁਹਾਡੇ ਬਿੱਲ ਦੇ ਵਿੱਚ ਅਮਾਉਂਟ ਵੱਧਦੀ ਜਾਂਦੀ ਹੈ। ਸੋ ਅਸੀਂ ਫਿਰ ਪਰੇਸ਼ਾਨ ਹੁੰਦੇ ਹਾਂ ਕਿ ਅਸੀਂ AC ਤਾਂ ਲਵਾ ਲਿਆ ਤੇ ਅਸੀਂ ਬਿੱਲ ਕਿਵੇਂ ਭਰਨਾ, ਬਿੱਲ ਭਰਨਾ ਤਾਂ ਔਖਾ ਹੋ ਜੂ। ਫਿਰ ਅਸੀਂ ਕਈ ਵਾਰ ਸੋਚ ਕੇ ਵਰਤੋਂ ਕਰਦੇ ਹਾਂ ਕਿ ਯਾਰ AC ਥੋੜ੍ਹਾ ਜਿਹਾ ਘੱਟ ਚਲਾ ਲਈਏ ਜਾਂ ਕਮਰੇ ਨੂੰ ਚਲਾ ਕੇ ਠੰਡਾ ਕਰਕੇ ਪੱਖਾ ਚਲਾ ਕੇ ਅਸੀਂ ਸੋ ਜਾਈਏ। ਹਾਂ, AC ਦੀ ਵਰਤੋਂ ਕਰਨ ਵੇਲੇ ਅਸੀਂ ਥੋੜ੍ਹਾ ਜਿਹਾ ਝਿਜਕਦੇ ਹਾਂ, ਪਰ ਜਦੋਂ ਕਈ ਵਾਰ ਹੁੰਦਾ ਕਿ ਅਸੀਂ ਇੰਨੀ ਜ਼ਿਆਦਾ ਵਰਤੋਂ ਕਰ ਲੈਂਦੇ ਹਾਂ ਕਿ ਬਾਅਦ ਜਦੋਂ ਸਾਡੇ ਘਰ ਦੇ ਵਿੱਚ ਫਰਲਾ ਆਉਂਦਾ, ਬਿੱਲ ਆਉਂਦਾ, ਤਾਂ ਅਸੀਂ ਕਹਿੰਦੇ ਹਾਂ ਕਿ ਹਾਂ, ਅਸੀਂ ਬਿੱਲ ਕਿਵੇਂ ਭਰਾਂਗੇ। Don't worry, ਇਹ ਸਾਰੀ ਚੀਜ਼ ਦਾ ਸੋਲਿਊਸ਼ਨ ਅਸੀਂ ਲੈ ਕੇ ਆਏ। ਨਵੀਂ ਅਪਡੇਟਸ ਦੇ ਮੁਤਾਬਿਕ ਜੋ ਜਾਣਕਾਰੀ ਸਾਹਮਣੇ ਆਈ ਕਿ ਤੁਸੀਂ ਭਾਈ AC ਨੂੰ ਕੰਟਰੋਲ ਕਰ ਲਓ, ਸਹੀ ਤਰੀਕੇ ਨਾਲ ਵਰਤ ਲਓ, ਤੁਹਾਡਾ ਬਿੱਲ ਅੱਧਾ ਰਹਿ ਜਾਣਾ। ਜੇਕਰ ਤੁਸੀਂ AC ਦੀ ਵਰਤੋਂ ਕਰਦੇ ਹੋ ਸੋਲਾਂ ਡਿਗਰੀ ਤੇ, ਸੋਲਾਂ ਡਿਗਰੀ ਸੈਲਸੀਅਸ ਤੁਸੀਂ ਚਲਾਉਂਦੇ ਹੋ, ਤੁਹਾਨੂੰ ਠੰਡਕ ਮਹਿਸੂਸ ਹੁੰਦਾ, ਤੁਹਾਨੂੰ ਲੱਗਦਾ ਕਿ ਤੁਹਾਨੂੰ ਜ਼ਿਆਦਾ ਗਰਮੀ, ਅਸੀਂ ਸੋਲਾਂ ਤੇ ਚਲਾ ਲਾਂਗੇ, ਪਰ ਠੰਡਕ ਤੇ ਮਹਿਸੂਸ ਦੇ ਚੱਕਰ ਦੇ ਵਿੱਚ ਕਿਤੇ ਆਪ ਨਾ ਨਾ ਗਰਮ ਹੋ ਜਿਓ, ਕਿਉਂਕਿ ਫਿਰ ਬਿੱਲ ਜ਼ਿਆਦਾ ਆ ਜਾਣਾ। ਸੋ ਇੱਥੇ ਇਹ ਅਹਿਮ ਅਪਡੇਟ ਹੈ ਕਿ ਜੇਕਰ ਤੁਸੀਂ ਸੋਲਾਂ ਦੀ ਬਜਾਏ ਚੌਵੀ ਡਿਗਰੀ ਸੈਲਸੀਅਸ ਤੇ AC ਨੂੰ ਚਲਾਓਗੇ ਤਾਂ ਤੁਹਾਡਾ ਬਿੱਲ ਅੱਧਾ ਰਹਿ ਜਾਣਾ। ਉਹ ਕਿਵੇਂ? ਇਹ ਵੀਡੀਓ ਨੂੰ ਪੂਰਾ ਐਂਡ ਤੱਕ ਸੁਣ ਲਿਓ। ਆਓ ਜਾਣਦੇ, ਤੁਹਾਨੂੰ ਪੂਰਾ ਗਣਿਤ ਸਮਝਾਉਣੇ ਆ ਕਿ AC ਦੀ ਵਰਤੋਂ ਦੀ ਆਦਤ ਦੇ ਵਿੱਚ ਥੋੜੀ ਜਿਹੀ ਤਬਦੀਲੀ ਦੇ ਨਾਲ ਮਹੀਨਾਵਾਰ ਬਚਤ ਕਿਵੇਂ ਹੋ ਸਕਦੀ ਹੈ। AC ਦਾ ਤਾਪਮਾਨ ਘਟਾਉਣ ਦੇ ਨਾਲ ਤੁਹਾਨੂੰ ਜ਼ਰੂਰ ਠੰਡੀ ਹਵਾ ਮਿਲਣੀ ਸ਼ੁਰੂ ਹੋ ਜਾਂਦੀ ਹੈ, ਪਰ ਇਸ ਦਾ ਕੰਪਰੈਸਰ ਤੇ ਭਾਰ ਵੱਧ ਜਾਂਦਾ, ਜਿਸ ਦੇ ਕਾਰਨ AC ਜ਼ਿਆਦਾ ਬਿਜਲੀ ਦੀ ਖਪਤ ਕਰਦਾ ਹੈ। ਜ਼ਿਆਦਾ ਬਿਜਲੀ ਖਿੱਚਣ ਦਾ ਮਤਲਬ ਹੈ ਕਿ ਬਿਜਲੀ ਦੀ ਜ਼ਿਆਦਾ ਖਪਤ ਜੇਕਰ ਜ਼ਿਆਦਾ ਵੱਧਦੀ ਹੈ ਤਾਂ ਤੁਹਾਨੂੰ ਹਰ ਮਹੀਨੇ ਹਜ਼ਾਰਾਂ ਰੁਪਏ ਦੇ ਬਿਜਲੀ ਦੇ ਬਿੱਲ ਅਦਾ ਕਰਨੇ ਪੈ ਸਕਦੇ ਨੇ। ਬਿਜਲੀ ਦਾ ਬਿੱਲ ਘਟਾਉਣ ਦਾ ਇੱਕ ਆਸਾਨ ਤਰੀਕਾ ਹੈ, ਇਹ ਤਰੀਕਾ ਤੁਹਾਨੂੰ ਸਮਝਾਉਂਦੇ ਹਾਂ। Air conditioner ਨੂੰ ਸੋਲਾਂ ਡਿਗਰੀ ਦੀ ਬਜਾਏ ਚੌਵੀ ਡਿਗਰੀ ਤੇ ਚਲਾਉਂਦੇ ਆ ਤਾਂ ਕਿੰਨੀ ਬਿਜਲੀ ਬਚੂਗੀ? ਊਰਜਾ ਕੁਸ਼ਲਤਾ ਜਾਣਕਾਰੀ ਟੂਲ ਇੱਕ ਸਰਕਾਰੀ ਸਾਈਟ ਹੈ। ਇਸ ਸਾਈਟ ਤੇ ਦਿੱਤੀ ਗਈ ਜਾਣਕਾਰੀ ਦੇ ਅਨੁਸਾਰ ਤਾਪਮਾਨ ਨੂੰ ਇੱਕ ਡਿਗਰੀ ਵਧਾਉਣ ਦੇ ਨਾਲ ਛੇ ਪ੍ਰਤੀਸ਼ਤ ਬਿਜਲੀ ਬਚਾਈ ਜਾ ਸਕਦੀ ਹੈ। ਜੇਕਰ ਇਸ ਤਰ੍ਹਾਂ ਦੇਖਿਆ ਜਾਵੇ ਕਿ ਸੋਲਾਂ ਤੋਂ ਚੌਵੀ ਡਿਗਰੀ ਦੇ ਵਿਚਕਾਰ ਅੱਠ ਡਿਗਰੀ ਦਾ ਅੰਤਰ ਹੈ, ਤਾਂ ਹਰ ਡਿਗਰੀ ਵਧਾਉਣ ਦੇ ਨਾਲ ਛੇ ਪ੍ਰਤੀਸ਼ਤ ਬਿਜਲੀ ਬਚਦੀ ਹੈ। ਇਸ ਦੇ ਅਨੁਸਾਰ ਜੇ ਆਪਾਂ ਦੇਖੀਏ ਤਾਂ ਅੱਠ ਡਿਗਰੀ ਦਾ ਮਤਲਬ ਹੈ ਕਿ ਅਠਤਾਲੀ ਪ੍ਰਤੀਸ਼ਤ ਬਿਜਲੀ ਬਚਾਈ ਜਾ ਸਕਦੀ। ਜੇਕਰ ਤੁਸੀਂ AC ਨੂੰ ਸੋਲਾਂ ਡਿਗਰੀ ਦੀ ਬਜਾਏ ਚੌਵੀ ਡਿਗਰੀ ਤੇ ਚਲਾਉਣ ਦੀ ਆਦਤ ਪਾ ਲੈਂਦੇ ਹੋ ਤਾਂ ਤੁਹਾਡਾ ਮਹੀਨਾਵਾਰ ਬਿਜਲੀ ਬਿੱਲ ਲਗਭਗ ਅੱਧਾ ਘਟ ਜਾਂਦਾ ਹੈ। ਯਾਨੀ ਕਿ ਜੇ ਇਹਨਾਂ ਨੇ ਕਿਹਾ ਕਿ ਤੁਸੀਂ ਬਿਜਲੀ ਨੂੰ ਬਚਾ ਸਕਦੇ ਹੋ। ਜਿਵੇਂ ਤੁਸੀਂ ਇੱਕ ਡਿਗਰੀ ਵਧਾਉਣ ਦੇ ਨਾਲ ਛੇ ਪਰਸੈਂਟ ਤੁਹਾਡੀ ਬਿਜਲੀ ਹੈ ਉਹ ਬਚਾਈ ਜਾ ਸਕਦੀ। ਸੋ ਇਹਦਾ ਇਸਤੇਮਾਲ ਤੁਸੀਂ ਆਪਣੇ ਹਿਸਾਬ ਦੇ ਨਾਲ ਕਰਨਾ। ਸੋ ਜੇਕਰ ਚੌਵੀ ਡਿਗਰੀ ਤੇ ਤੁਸੀਂ ਕੰਫਰਟ ਹੈਗੇ ਹੋ ਕਿ ਚੌਵੀ ਡਿਗਰੀ ਸੈਲਸੀਅਸ ਦੇ ਵਿੱਚ ਤੁਹਾਡਾ AC ਤੁਹਾਨੂੰ ਠੰਡਕ ਦੇ ਰਿਹਾ, ਤੁਸੀਂ ਮਹਿਸੂਸ ਕਰ ਰਹੇ ਹੋ, ਤਾਂ ਤੁਸੀਂ ਚੌਵੀ ਡਿਗਰੀ ਹੀ ਚਲਾਓ। ਔਰ ਜੇਕਰ ਤੁਹਾਨੂੰ ਲੱਗਦਾ ਹੈ ਕਿ ਅਸੀਂ ਜ਼ਿਆਦਾ ਹੋ ਰਹੇ ਹੋ, ਫਿਰ ਭਾਈ ਸੋਲਾਂ ਡਿਗਰੀ ਚਲਾਓ ਤੇ ਫਿਰ ਬਿਜਲੀ ਦਾ ਬਿੱਲ ਵਧਾਓ। ਭਰਨਾ ਤਾਂ ਤੁਹਾਨੂੰ ਹੀ ਪੈਣਾ, ਮੈਂ ਥੋੜੀ ਭਰਨਾ। ਸੋ ਵੀਡੀਓ ਨੂੰ ਸ਼ੇਅਰ ਕਰ ਦਿਓ ਅੱਗੇ। ਉਮੀਦ ਕਰਦੀ ਹਾਂ ਪਸੰਦ ਆਈ ਹੋਊਗੀ। ਇਸੇ ਤਰ੍ਹਾਂ ਦੇ ਹੋਰ ਵੀਡੀਓਜ਼ ਲੈ ਕੇ ਮਿਲਦੇ ਰਹਾਂਗੇ, ਤਦ ਤੱਕ ਲਈ ਦਿਓ ਆਗਿਆ, ਸਤਿ ਸ਼੍ਰੀ ਅਕਾਲ।